ਸਮਰੀਤ, ਲਿਆ ਸਿਰ ਵਾਹ ਦਾਂ ਤੇਰਾ, ਸਿਰ ਵਾਹ ਲਾਂ।
ਪਰ ਇੱਕ ਸ਼ਰਤ ਤੇ।
ਭਾਈ, ਹੁਣ ਕਿਹੜੀ ਸ਼ਰਤ ਆ ਗਈ ਆ?
ਮੇਰੇ ਨਾਲ ਚਿੜੀ ਉੱਡ ਕਾਂ ਉੱਡ ਗੇਮ ਖੇਡੋ।
ਸਮਰੀਤ, ਮੈਂ ਵਾਹਵਾ ਲੱਗਦੀ ਤੇਰੇ ਨਾਲ ਗੇਮ ਖੇਡਦੀ? ਤੂੰ ਤੇ ਨਿਆਣੀ ਆ ਤੇ ਮੈਂ ਕੋਈ ਨਿਆਣੀ ਆ?
ਬਸ ਇਹ ਤੋਂ ਬਾਅਦ ਪੱਕਾ ਸਿਰ ਵਾਹੂੰਗੀ।
ਫਿਰ ਵਾਹੁਣਾ ਹੀ?
ਹਾਂ, ਪੱਕਾ।
ਥੋੜਾ ਚਿਰ ਖੇਡਣੀ, ਜ਼ਿਆਦਾ ਚਿਰ ਨਹੀਂ ਖੇਡਣੀ।
ਠੀਕ ਆ।
ਠੀਕ ਆ, ਫਿਰ ਮੈਂ ਆਪਣਾ ਹੋਰ ਵੀ ਘਰ ਦਾ ਕੰਮ ਕਰਨਾ ਵਾ।
ਠੀਕ ਆ। ਫਿਰ ਨਾ ਮੈਂ ਬੋਲੂੰਗੀ।
ਉਦਾਂ ਕਿ ਦਾਦੀ ਮੰਮਾ ਨਾਲ ਖੇਡ ਲੈਣੀ।
ਦਾਦੀ ਅੰਮਾ ਖੇਡਦੇ ਹੀ ਨਹੀਂ ਆ।
ਚੱਲ ਫਿਰ।
ਇਹ ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਮੱਝ ਉੱਡ।
ਤੂੰ ਵੀ ਉਡਾਈ।
ਨਹੀਂ, ਪਰ ਜਿਹੜਾ ਬੋਲਣ ਡਿਆ ਹੁੰਦਾ ਉਹ ਉਡਾ ਦੇ, ਉਹਦਾ ਕੁਛ ਨਹੀਂ ਹੁੰਦਾ। ਜਦ ਦੂਜਾ ਉਡਾ ਦੇ, ਉਹਨੂੰ ਫਿਰ ਪਨਿਸ਼ਮੈਂਟ ਮਿਲਦੀ ਆ।
ਚੱਲ।
ਓਕੇ। ਬਿੱਲੀ ਉੱਡ। <laughs> ਤੇ ਉਡਾਤੀ। ਓਕੇ, ਤੇ ਹੁਣ ਤੁਸੀਂ ਬੋਲੋ।
ਇਹ ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਮੈਨਾ ਉੱਡ, ਘੋੜਾ ਉੱਡ।
ਨਹੀਂ ਉਡਾਇਆ।
ਇਹ ਹਾਥੀ ਉੱਡ। ਹਾਥੀ ਉਡਾਤਾ। ਮੈਂ ਏਦਾਂ ਫੜ ਕੇ ਮਾਰਨੀ।
ਨਹੀਂ, ਏਦਾਂ ਨਹੀਂ ਫੜ ਕੇ ਮਾਰੀਦੀ।
ਚੱਲ ਫਿਰ।
ਏਦਾਂ ਮਾਰੀ ਜਦੋਂ ਚੀਟਿੰਗ ਹੋ ਜਾਂਦੀ।
ਵੱਜ ਗਈ।
ਓਕੇ, ਸੋ ਬਿੱਲੀ ਉੱਡ। ਮੈਂ ਤਾਂ ਉਡਾਤੀ।
ਵੇਖਾਂ ਕਿਸ ਤਰ੍ਹਾਂ ਖੇਡਣ ਡਈ ਕੁੜੀ ਦੇ ਨਾਲ, ਨਿਆਣੀ ਬਣੀ। ਨਿਆਣੇ ਦਾ ਸਿਰ ਪੈਰ ਵਾਹਿਆ ਹੋਵੇ, ਨਿਆਣਾ ਸੋਹਣਾ ਲੱਗਦਾ, ਨਵਾਲਿਆ ਧਵਾਲਿਆ, ਲੀੜੇ ਬਦਲੀ ਕੀਤੇ ਹੋਣ ਤੇ ਸਿਰ ਉਹਦਾ ਖਿੱਲਰਿਆ।
ਆਤੀ।
ਵੇਖਾਂ, ਸਿਰ ਵਾਹੁਣ ਵਾਲਾ ਵਾ। ਉੱਠ ਤਾਂ ਆ, ਤੇਰਾ ਸਿਰ ਵਾਹਵਾਂ। ਉਸ ਤਰ੍ਹਾਂ ਹੀ ਬੈਠੀ ਆ। ਨਹਾਤਾ ਧੋਤਾ ਵੀ ਆ ਕਿ ਨਹੀਂ? ਖੇਡਦੀ ਤੈਨੂੰ ਪਈ ਆ।
ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਵਾ। ਸ਼ਾਇਦ ਮੈਨੂੰ ਹੀ ਨਹੀਂ ਨਿਆਣੇ ਸਾਂਭਣੇ ਆਉਂਦੇ। ਮੇਰਾ ਕੋਈ ਧੀ ਪੁੱਤ ਹੈ ਨਹੀਂ ਸੀ ਨਾ, ਤੇ ਮੈਨੂੰ ਤਾਂ ਪਤਾ ਹੀ ਨਹੀਂ ਵੀ ਨਿਆਣਿਆਂ ਨੂੰ ਕਿੱਦਾਂ ਸਾਂਭੀਦਾ ਵਾ। ਗਲਤੀ ਤਾਂ ਮੇਰੀ ਆ। ਮੈਂ ਉਹਦਾ ਪਹਿਲਾਂ ਸਿਰ ਵਾਹ ਦਿੰਦੀ ਨਾ, ਤੇ ਆਪੇ ਮੰਮੀ ਨੂੰ ਗੁੱਸਾ ਨਾ ਆਉਂਦਾ। ਮੈਂ ਵੀ ਉਹਦੇ ਆਖੇ ਲੱਗ ਕੇ ਤੇ ਖੇਡਣ ਲੱਗ ਪਈ। ਉਹਨੂੰ ਮੈਂ ਪਹਿਲਾਂ ਕਹਿੰਦੀ, "ਤੂੰ ਸਿਰ ਵਾਹ ਲਾ, ਫਿਰ ਆਪਾਂ ਖੇਡਦੇ ਆਂ।" ਚਲ ਕੋਈ ਨਹੀਂ, ਹੁਣ ਮੈਂ ਮੰਮੀ ਨੂੰ ਕਹਿੰਦੀ ਮੈਂ ਵਾਹ ਦਿੰਦੀ ਹਾਂ।
ਵੇਖਾਂ ਝਾਟਾ ਖਿੱਲਰਿਆ ਵਾ ਕਿਸ ਤਰ੍ਹਾਂ ਸਿਰ ਕਿਤੇ, ਇਹ ਨਹੀਂ ਪਤਾ ਵੀ ਮੈਂ ਸਿਰ ਹੀ ਵਾਹ ਲਾਂ ਕੁੜੀ ਦਾ। ਮੈਂ ਹੀ ਵਾਹੁਣਾ ਹੁੰਦਾ ਤੇ ਮੈਂ ਸਵੇਰ ਦਾ ਹੀ ਵਾਹ ਦਿੰਦੀ। ਮੈਂ ਤਾਂ ਆਖਿਆ ਚੱਲ ਵਾਹ ਦੂਗੀ। ਧਿਆਨ ਹੀ ਨਹੀਂ ਪਤਾ। ਦੋ ਕੁ ਦਿਨ ਫੁੱਲੀ ਫੁੱਲੀ ਨੇ ਬਥੇਰਾ ਕੀਤਾ ਵਾ, ਜਿਹੜਾ ਮੈਨੂੰ ਰਿੰਪੀ ਆਂਦੀ ਉਹ ਗੱਲਾਂ ਹੀ ਹੋਣ ਡੈ ਪਈਆਂ ਧੀ ਮੇਰੀ ਨਾਲ। ਮੈਂ ਤਾਂ ਆਖਿਆ ਸੀ ਧੀ ਮੇਰੀ ਚੱਲ ਚੰਗੀ ਰਹੂਗੀ।
ਲਿਆਓ ਮੰਮੀ, ਮੈਂ ਵਾਹ ਦਿੰਦੀ ਆ।
ਗੁੱਸਾ ਨਾ ਕਰੀਂ, ਸਵੇਰ ਦਾ ਤੇ ਤੂੰ ਵਾਹਿਆ ਨਹੀਂ ਸਿਰ ਇਹਦਾ।
ਨਹੀਂ, ਮੈਂ ਲੱਗੀ ਸੀ ਵਾਹੁਣ ਤੇ ਮੈਨੂੰ ਕਹਿੰਦੀ ਪਹਿਲਾਂ ਮੰਮਾ ਮੇਰੇ ਨਾਲ ਗੇਮ ਖੇਡੋ ਤੇ ਫਿਰ ਮੈਂ ਵਾਹੂੰਗੀ, ਤਾਂ ਕਰਕੇ ਨਹੀਂ ਸੀ ਮੈਂ ਵਾਹਿਆ। ਲਿਆ ਮੈਂ ਵਾਹੁੰਦੀ ਆ।
ਨਿਆਣੇ ਤੇ ਧੀਏ ਬੜਾ ਕੁਛ ਆਂਦੇ ਹੁੰਦੇ ਆ ਵੀ ਸਾਡੇ ਨਾਲ ਆਹ ਕਰ ਤੇ ਮੈਂ ਆਹ ਸ਼ਰਤ ਰੱਖਣੀ ਆ ਤੇ ਆਹ ਸ਼ਰਤ ਰੱਖਣੀ ਆ। ਤੇ ਪਰ ਨਿਆਣਾ ਨਾ ਸਵਾਰਿਆ ਬਣਾਇਆ ਸੋਹਣਾ ਲੱਗਦਾ ਵਾ। ਨਿਆਣੇ ਨੂੰ ਨਵ੍ਹਾਲ ਧਵਾਲ ਕੇ ਪਹਿਲਾਂ ਲੀੜੇ ਪਾਓ ਤੇ ਫੇਰ ਇਹਦਾ ਸਿਰ ਪੈਰ ਵਾਹੋ। ਫੇਰ ਭਾਵੇਂ ਤੂੰ ਖੇਡਦੀ ਰਵੇਂ ਤੇ ਕੋਈ ਗੱਲ ਨਹੀਂ।
ਨਹੀਂ, ਮੈਂ ਨਹਾ ਤੇ ਇਹਨੇ ਲਿਆ ਸੀਗਾ ਤੇ ਫਿਰ ਇਸੇ ਕਰਕੇ ਨਾ ਮੈਨੂੰ ਉਹ ਮੇਰੇ ਤੋਂ ਹੀ ਗਲਤੀ ਹੋ ਗਈ ਵੀ ਮੈਂ ਇਹਨੂੰ ਪਹਿਲਾਂ ਕਹਿੰਦੀ ਵੀ ਚੱਲ ਕੋਈ ਨਹੀਂ, ਪਹਿਲਾਂ ਤੂੰ ਸਿਰ ਵਾਹ ਲਾ ਫਿਰ ਖੇਡਦੇ ਆ।
ਜੇ ਕੋਈ ਆ ਜੇ ਤੇ ਆਖਣਾ ਵਾ ਵੇਖ ਕੁੜੀ ਦਾ, ਵੇਖ ਝਾਟਾ ਕੁੜੀ ਦਾ ਤੇ ਉਹੀ ਹਾਲ ਰਿਹਾ।
ਨਹੀਂ, ਕੋਈ ਗੱਲ ਨਹੀਂ, ਲਿਆ ਮੈਂ ਵਾਹ ਦਿੰਦੀ।
ਸੋਭਾ ਲਈਦੀ ਹੁੰਦੀ ਆ ਧੀਏ।
ਠੀਕ।
ਗੁੱਸਾ ਨਾ ਮੇਰੀ ਗੱਲ ਦਾ ਕਰੀਂ।
ਚੱਲ ਨਹੀਂ ਕਰਦੀ, ਲਿਆਓ।
ਤੇ ਪਰ ਸਵਾਰ ਕੇ ਰੱਖਿਆ ਕਰ ਕੁੜੀ ਨੂੰ।
ਹਾਂ, ਨਹੀਂ, ਕੋਈ ਗੱਲ ਨਹੀਂ, ਕੱਲ ਤੋਂ ਸਵੇਰੇ ਵਾਹ ਦਿਆ ਕਰਨਾ ਮੈਂ।
ਇਹਦੇ ਨਾਲ ਸਾਡਾ ਵੀ ਦਿਲ ਠੰਡਾ ਤੇ ਪਿਓ ਦਾ ਵੀ ਠੰਡਾ, ਵੇਖਣ ਵਾਲਿਆਂ ਦਾ ਵੀ।
ਹਾਂ।
ਸਿਰ ਵਾਹ ਕੇ ਬਾਹਰ ਆ ਜਾ ਚੰਗਾ। ਪੜ੍ਹ ਲਿਆ ਵਾ? ਜੇ ਨਹੀਂ ਤਾਂ ਆਪਣਾ ਲੈ ਕੇ ਕਿਤਾਬ ਤੇ ਪੜ੍ਹ।
ਨਹੀਂ, ਪੜ੍ਹ ਲਿਆ ਅੱਧਾ, ਬਾਕੀ ਬਾਅਦ ਚ ਪੜ੍ਹ ਲੈਣਾ।
ਚੰਗਾ।
ਸਮਰੀਤ।
ਹਾਂਜੀ।
ਜੇ ਤੂੰ ਪਹਿਲਾਂ ਸਿਰ ਵਾਹ ਲੈਂਦੀ ਤੇ ਫਿਰ ਤੇਰੀ ਦਾਦੀ ਮੰਮੀ ਮੈਨੂੰ ਝਿੜਕਦੇ ਤੇ ਨਾ?
ਮੈਨੂੰ ਕੀ ਪਤਾ ਸੀ, ਦਾਦੀ ਅੰਮਾ ਤੇ ਮੈਨੂੰ ਪਹਿਲਾਂ ਵੀ ਏਦਾਂ ਝਿੜਕਦੇ ਹੁੰਦੇ ਸੀਗੇ ਕਿ ਤੂੰ ਖੁਦ ਸਿਰ ਵਾਹ ਲਾ। ਹੁਣ ਤੁਹਾਨੂੰ ਝਿੜਕਦੇ ਕਿ ਤੂੰ ਸਿਰ ਨਹੀਂ ਵਾਹਿਆ।
ਗਲਤੀ ਸਾਡੀ ਵੀ ਆ ਨਾ, ਪਹਿਲਾਂ ਮੈਂ ਤੇਰਾ ਸਿਰ ਵਾਹ ਦਿੰਦੀ ਨਾ, ਫਿਰ ਆਪਾਂ ਖੇਡਦੇ ਰਹਿੰਦੇ ਹਾਂ ਨਾ, ਫਿਰ ਭਾਵੇਂ ਸਾਰਾ ਦਿਨ ਹੀ ਖੇਡਦੇ ਰਹੀਏ, ਹਨਾ? ਹੁਣ ਕੱਲ ਤੋਂ ਏਦਾਂ ਕਰਿਆ ਕਰਨਾ, ਪਹਿਲਾਂ ਮੇਰੇ ਤੋਂ ਸਿਰ ਵਾਹਿਆ ਕਰਨਾ। ਠੀਕ ਆ?
ਠੀਕ।
ਕਿੱਥੋਂ ਆਇਆ ਵਾ?
ਉਹ ਏਦਾਂ ਹੀ ਬਾਹਰੋਂ ਫੇਰਾ ਫੂਰਾ ਮਾਰਨ ਗਿਆ।
ਹੈਂ?
ਆਹੋ।
ਕਿੱਧਰ ਗਿਆ ਸੀ, ਪੈਲੀਆਂ ਵੱਲ?
ਹੂੰ।
ਅੱਛਾ, ਜਰਾ ਘਰ ਵੱਲ ਵੀ ਧਿਆਨ ਦਿਆ ਕਰ।
ਕਿਉਂ, ਕੀ ਹੋਇਆ ਘਰ ਨੂੰ?
ਘਰ ਨੂੰ ਤੇ ਚਲੋ ਕੁਛ ਨਹੀਂ ਹੋਇਆ, ਕੁੜੀ ਦਾ ਸਵੇਰ ਦਾ ਸਿਰ ਵਾਹੁਣ ਵਾਲਾ ਤੇ ਕੁੜੀ ਦੇ ਨਾਲ ਖੇਡਣ ਡਈ। ਤੇ ਮੈਂ ਉਹਨੂੰ ਆਖਿਆ ਵੀ ਆ ਮੈਂ ਤੇਰਾ ਸਮਰੀਤ ਸਿਰ ਵਾਹ ਦਾਂ। ਨਿਆਣਾ ਸਵਾਰਿਆ ਬਣਾਇਆ ਹੋਵੇ ਤੇ ਸੋਹਣਾ ਲੱਗਦਾ ਵਾ, ਵੇਖਣ ਵਾਲੇ ਨੂੰ ਵੀ ਸੋਹਣਾ ਲੱਗਦਾ ਵਾ।
ਤੇ ਨਾ ਉਹਨੇ ਸਵੇਰ ਦਾ ਸਿਰ ਹੀ ਨਹੀਂ ਕੁੜੀ ਦਾ ਵਾਹਿਆ।
ਚੱਲ ਕੁੜੀ ਤੂੰ ਖੇਡਣ ਡਈ, ਚੱਲ ਕੁੜੀ ਦਾ ਦਿਲ ਹੀ ਲਾਉਣ ਡਈ ਆ, ਫੇਰ ਕੀ ਆ?
ਨਹੀਂ, ਦਿਲ ਤੇ ਚਲੋ ਲਾਉਣ ਡਈ ਆ, ਪਰ ਜੋਦੇ ਸਵਾਰਿਆ ਬਣਾਇਆ ਨਿਆਣਾ ਸੋਹਣਾ ਲੱਗਦਾ ਵਾ।
ਚੱਲ ਦੋਵੇਂ ਮਾਵਾਂ ਧੀਆਂ
ਵੇਖਣ ਵਾਲਾ ਵੀ ਜੇ ਕੋਈ ਆਵੇ ਵੀ ਤੇ ਉਹ ਵੀ ਆਖਣਾ ਵੀ ਚਲੋ ਚੰਗੀ ਆ ਜਿਹੜੀ ਵੀ ਵੇਖ ਕੁੜੀ ਨੂੰ ਸਵਾਰ ਬਣਾ ਕੇ ਰੱਖਦੀ ਆ। ਤੇ ਜੇ ਪੁੱਤ ਮੈਂ ਆਖਾਂ ਤੇ ਫਿਰ ਮੇਰੀ ਗੱਲ ਦਾ ਤੇ ਤੂੰ ਵੀ ਗੁੱਸਾ ਕਰਨਾ ਤੇ ਉਹਨੇ ਵੀ ਗੁੱਸਾ ਕਰਨਾ ਵੀ ਸੱਸ ਨੋਕਾ ਟੋਕੀ ਕਰਦੀ ਆ।
ਨਹੀਂ, ਗੁੱਸਾ ਕੀ ਕਰਨਾ ਵਾ, ਚੱਲ ਦੋਵੇਂ ਮਾਵਾਂ ਧੀਆਂ ਖੇਡਦੀਆਂ ਰਹਿੰਦੀਆਂ, ਫਿਰ ਕੀ ਆ?
ਚੱਲ ਖੇਡਦੀਆਂ ਤੇ ਰਹਿੰਦੀਆਂ ਵਾ।
ਇੰਨਾ ਸਮਰੀਤ ਦਾ ਦਿਲ ਲੱਗਾ ਵਾ ਹੁਣ।
ਆ ਦਿਲ ਤੇ ਲੱਗਾ ਵਾ, ਉਤਰਾ ਤੇ ਕੁੜੀ ਖੁਸ਼ ਵਾ। ਪਰ ਸਿਰ ਪੈਰ ਵਾਹ ਕੇ ਉਹਦਾ ਰੱਖਿਆ ਕਰੇ, ਲੀੜਾ ਲੱਤਾ ਉਹਨੂੰ ਪਾ ਕੇ ਰੱਖਿਆ ਕਰੇ।
ਤੇ ਬਾਅਦ ਕਿਸੇ ਵੇਲੇ ਸਮਰੀਤ ਵੀ ਜਿੱਦਾਂ ਜੁੱਦਾਂ ਬੜੀਆਂ ਕਰ ਜਾਂਦੀ ਹੈ ਨਾ।
ਨਿਆਣਾ ਤੇ ਜਿੱਦ ਇਸ ਤਰ੍ਹਾਂ ਹੀ ਕਰਦਾ ਹੁੰਦਾ।
ਪਹਿਲਾਂ ਵੀ ਆਪਣੀ ਮਾਂ ਨਾਲ ਕਰਦੀ ਹੁੰਦੀ ਸੀ ਇਦਾਂ ਹੀ, ਮੈਂ ਆਹ ਪਹਿਲਾਂ ਆਹ ਮੇਰੇ ਨਾਲ ਕਰ ਤੇ ਮੈਂ ਫੇਰ ਖਾਣੀ, ਰੋਟੀ ਖਾਣੀ, ਮੈਂ ਉਹ ਕਰਨਾ, ਜੇ ਕਰਨਾ।
ਪਰ ਜਿੱਦਾਂ ਤੇ ਕਰਦਾ ਹੁੰਦਾ ਵਾ ਨਿਆਣਾ, ਫੇਰ ਵੀ ਆਪ ਵੀ ਥੋੜੀ ਬਹੁਤੀ ਸੋਚ ਚਾਹੀਦੀ ਆ ਤੇ ਇੰਨਾ ਕੁ ਉਹਨੂੰ ਸਮਝਾ ਦੇ ਵੀ ਪਹਿਲਾਂ ਕੁੜੀ ਨੂੰ ਤਿਆਰ ਪਿਆ ਕਰ ਲਿਆ ਕਰ ਤੇ ਫੇਰ ਜੋ ਮਰਜ਼ੀ ਭਾਵੇਂ ਖੇਡਦੀਆਂ ਰਿਹਾ ਕਰੋ, ਭਾਵੇਂ ਜੋ ਮਰਜ਼ੀ, ਕੰਮ ਤਾਂ ਉਸ ਵਕਤ ਨਿਬੇੜ ਲੈਂਦੀ ਆ। ਚੱਲ ਇੰਨੇ ਨਾਲ ਉਹਦਾ ਵੀ ਜੀ ਲੱਗਾ ਰਹੇ ਲੱਗੂ ਤੇ ਇਹਦਾ ਵੀ, ਕੁੜੀ ਦਾ ਵੀ ਜੀ ਲੱਗੂ।
ਚੱਲ ਕਹਿ ਲੂੰਗਾ ਮੈਂ ਉਹਨੂੰ, ਪੁੱਛੂੰਗਾ।
ਹੈਂ?
ਕਹਿ ਦਾਂਗੇ ਉਹਨੂੰ।
ਆਹੋ, ਤੇ ਤੂੰ ਇੰਨੀ ਗੱਲ ਪੁੱਤ ਆਖਦੀ, ਜੇ ਮੈਂ ਆਨੀ ਆ ਤੇ ਫੇਰ ਮੈਂ ਵੀ ਮੁੜ ਕੇ ਆਪ ਸੋਚਦੀ ਰਹਿਨੀ ਵੀ ਆਖਣਾ ਵਾ ਮੈਨੂੰ ਟੋਕਦੀ ਆ।
ਨਹੀਂ ਨਹੀਂ, ਟੋਕਣਾ ਕਿਉਂ ਵਾ? ਆਹੋ। ਤੈਨੂੰ ਵੀ ਸੁੱਖ ਹੈਗਾ ਹੀ ਉਦੋਂ ਦਾ, ਜਦੋਂ ਦੀ ਆਈ ਆ।
ਸੁੱਖ ਤੇ ਬੜਾ, ਐਵੇਂ ਆਖੀ ਕਿ ਕੰਮ ਤੇ ਨਹੀਂਗਾ ਮੈਨੂੰ ਕੋਈ ਕਰਨ ਦਿੰਦੀ।
ਹਾਂ।
ਤੇ ਪਰ ਕੁੜੀ ਵੱਲ ਹੀ ਆ, ਮੈਨੂੰ ਕੁੜੀ ਦਾ ਹੀ ਆਉਂਦਾ ਵਾ।
ਚੱਲ ਕੁੜੀ ਹੁਣ ਉਹਦੀ ਵੀ ਕੁੜੀ ਆ, ਉਹਦੀ ਉਹਨੂੰ ਕਿਹੜੀ ਦੁੱਪਰ ਆਈ ਆ ਹੁਣ।
ਆਹੋ, ਨਹੀਂ ਹੈ ਤੇ ਠੀਕ ਆ, ਪਰ ਨਾ ਥੋੜਾ ਤੂੰ ਉਹਨੂੰ ਵੀ ਸਮਝਾ ਦੇ, ਉਹਨੂੰ ਘਰ ਵਾਲੀ ਨੂੰ ਆਪਣੀ।
ਕੋਈ ਨਹੀਂ, ਸਮਝਾ ਦਾਂਗੇ, ਸਮਝਾ ਦਾਂਗੇ ਮੈਂ।
ਆਹ, ਤੇ ਧਿਆਨ ਰੱਖਿਆ ਕਰ, ਮੈਨੂੰ ਤੇ ਆਣ ਕੇ ਦਬਕੇ ਮਾਰਦਾ ਹੁੰਦਾ ਸੀ ਇਹਨੂੰ ਆ ਨਹੀਂ, ਮੈਂ ਤੇ ਆਂਦੀ ਹੁੰਦੀ ਵੀ ਹੈ ਧੀ, ਮੈਂ ਆਪਣੇ ਮਨੋਂ ਪਤਾ ਕਿੰਨੀ ਦੁਖੀ ਹੁੰਦੀ। ਉਹਨੂੰ ਮੈਂ ਕੰਮ ਨਿੱਕੀ ਜਿਹੀ ਨੂੰ ਆਖਣਾ ਆ, ਉਹ ਕਰ, ਆਹ ਕਰ।
ਚੱਲ ਹੈਗੀ ਨਿੱਕੀ ਜਿਹੀ ਜਿੰਦ ਹੁਣ, ਮਹਾਂ ਹੁਣ ਵਾਹਵਾ ਖੁਸ਼ ਵਾ ਕੁੜੀ।
ਨਹੀਂ, ਹੁਣ ਖੁਸ਼ ਵਾ।
ਆਹੋ, ਪੜ੍ਹਾਉਂਦੀ ਵੀ ਆ, ਉਹ
ਤੇ ਸਾਰੇ ਕੰਮ ਮੈਨੂੰ ਵੀ ਪਤਾ ਵਾ ਵੀ ਖੁਸ਼ ਆ।
ਕੋਈ ਨਹੀਂ, ਮੈਂ ਕਹਿ ਦਾਂਗਾ ਉਹਨੂੰ।
ਆਹੋ, ਇਹੋ ਹੀ ਆ ਮੈਨੂੰ, ਹੋਰ ਨਹੀਂ ਕਿ ਕੋਈ ਵੀ ਚੱਲ ਲੀੜਾ ਲੱਤਾ ਉਹਨੂੰ ਧੋਤਾ ਪਾ ਦੇ,
ਚੱਲ ਤੂੰ ਬਹੁਤੀ ਟੋਕੀ ਟਾਕੀ ਨਾ ਕਰਿਆ ਕਰ, ਕੋਈ ਗੱਲ ਨਹੀਂ।
ਨਹੀਂ, ਮੈਂ ਕੀ ਟੋਕਣਾ, ਮੈਂ ਤਾਂ ਉਦਣ ਦਾ ਕੁਛ ਆਖਿਆ ਹੀ ਨਹੀਂਗਾ।
ਹਾਂ, ਹੌਲੀ ਹੌਲੀ ਹੋ ਜਾਣਾ ਸਭ ਠੀਕ।
ਤੇ ਆ ਹੁਣ ਹੀ ਮੈਂ ਆਖਿਆ ਵਾ ਤੇ ਹੁਣ ਹੀ ਮੈਂ ਪਛਤਾਉਣ ਡਈ ਆ ਵੀ ਆਹੇ ਮੈਂ ਉਹਨੂੰ ਆਖਿਆ ਵੀ ਪਹਿਲਾਂ ਕੁੜੀ ਦਾ ਸਿਰ ਕਿਉਂ ਨਹੀਂ ਵਾਹਿਆ, ਤੇ ਮੈਂ ਆਖਿਆ ਮੈਂ ਵਾਹ ਦਿੰਦੀ।
ਅੱਛਾ, ਬੋਲ ਆਈ ਆ ਤੂੰ?
ਨਹੀਂ, ਬੋਲਿਆ ਤੇ ਨਹੀਂਗਾ, ਇੰਨਾ ਹੀ ਮੈਂ ਆਖਿਆ ਵੀ ਸਮਰੀਤ ਆ ਪਹਿਲਾਂ ਮੈਂ ਤੇਰਾ ਸਿਰ ਵਾਹਾਂ, ਸਿਰ ਦਾ ਤੁਸੀਂ ਸਿਰ ਹੀ ਨਹੀਂ ਵਾਹਿਆ। ਤੇ ਫੇਰ ਆਈ ਤੇ ਆਂਦੀ, ਮੰਮੀ ਮੈਂ ਵਾਹ ਦਿੰਨੀ ਆ। ਤੇ ਮੈਂ ਆਖਿਆ ਚੱਲ ਵਾਹ ਦੇ ਫਿਰ।
ਚੱਲ ਕੋਈ ਗੱਲ ਨਹੀਂ, ਕਹਿ ਦਿੰਦਾ। ਤੂੰ ਨਾ ਪੁੱਛ ਬੋਤਿਆ ਕਰ ਬਹੁਤ, ਨਾ ਪੁੱਛਿਆ ਕਰ ਕੋਈ ਗੱਲ।
ਨਹੀਂ, ਮੈਂ ਕੀ ਪੁੱਛਣਾ ਵਾ ਪੁੱਤ।
ਆਹੋ, ਇਹ ਰੱਖਣ ਡਈ, ਧਿਆਨ ਪੂਰਾ ਰੱਖਦੀ ਆ ਉਹ ਤਾਂ।
ਉਹ ਆਨੀ ਸੁਖੀ ਵਸੋ ਤੁਸੀਂ ਆਪਣੇ ਘਰ।
ਅਜੇ ਤੇ ਬੜਾ ਰੱਖਦੀ ਆ, ਗਾੜੀ ਦਾ ਪਤਾ ਨਹੀਂ, ਚਲੋ ਇਹ ਨਾ ਹੋਏ ਆਪਾਂ ਜ਼ਿਆਦਾ ਕਹਿ ਕਹਿ ਕੇ ਉਹਨੂੰ, ਉਹਦਾ ਮਨ ਹੀ ਚੁੱਕ ਦਈਏ।
ਨਹੀਂ ਨਹੀਂ, ਮਨ ਅਸੀਂ ਕੀ ਚੁੱਕਣਾ ਵਾ, ਚੱਲ ਹੋਰ ਤੇ ਨਹੀਂ
ਖਿਝਣ ਡੈ ਪੈਂਦੀਆਂ ਹੁੰਦੀਆਂ ਨਾ ਬਹੁਤ।
ਇਹੋ ਹੀ ਤੂੰ ਆਖ ਵੀ ਚੱਲ ਕੁੜੀ ਨੂੰ ਸਵਾਰ ਬਣਾ ਲਿਆ ਕਰ ਪਹਿਲੋਂ।
ਕੋਈ ਨਹੀਂ, ਕਹਿ ਦਿੰਦਾ ਮੈਂ।
ਬਾਹਰ ਵੀ ਚੰਗੀ ਲੱਗੂ, ਸੋਭਾ ਤੁਹਾਡੀ ਆ ਪੁੱਤ, ਤੇਰੀ ਵੀ ਤੇ ਉਹਦੀ ਵੀ।
ਨਹੀਂ, ਉਹ ਤਾਂ ਹੈ ਹੀ ਆ, ਕੋਈ ਗੱਲ
ਸੋਭਾ ਵਾ। ਤੇ ਜੇ ਨਿਆਣੀ ਇਸ ਤਰ੍ਹਾਂ ਵਾਲ ਖਿੱਲਰੇ ਏਦਾਂ ਤੁਰੀ ਫਿਰੂਗੀ ਤੇ ਸਾਰਿਆਂ ਆਖਣਾ ਵਾ ਉਹਦਾ ਤੇ ਉਹੀ ਤੇ ਕੁੜੀ ਦਾ ਹਾਲ ਰਿਹਾ।
ਚੱਲ ਕੋਈ ਗੱਲ ਨਹੀਂ, ਪੁੱਛਦਾ ਮੈਂ ਉਹਨੂੰ।
ਚੰਗਾ। ਝਿੜਕੀਂ ਝੜਕੀਂ ਨਾ।
ਉਹਨੇ ਆਖੀ ਨਾ ਕੁਛ ਵੀ। ਚਲੋ ਕਰੂਗੀ ਨਾ ਹੁਣ, ਆਖੂਗਾ ਹੀ ਨਾ ਜੋਦਾ। ਜੇ ਮੈਂ ਆਖਿਆ ਤੇ ਮੇਰੀ ਗੱਲ ਦਾ ਗੁੱਸਾ ਕਰੂ। ਅੱਜ ਤੇ ਮੈਂ ਦਿੱਤਾ ਆ, ਹੁਣ ਮੁੰਡੇ ਨੂੰ ਆਖਤਾ, ਆਪੇ ਮੁੰਡਾ ਕਰੂ।
ਸਮਰੀਤ, ਆ ਵੇ ਤੂੰ ਆ ਨਾ ਕਾਗਜ਼ ਜਿਹੜੇ ਇੱਥੇ ਰਹਿਣ ਦਿੰਨੀ ਆ ਨਾ, ਡਸਟਬਿਨ ਚ ਪਾ ਦਿਆ ਕਰ।
ਇਹ ਮੈਂ ਇੱਥੇ ਪੜ੍ਹਨ ਡਈ ਸੀਗੀ, ਫਿਰ ਮੈਂ ਨਾਲ ਖਾ ਲਏ, ਫਿਰ ਬਾਅਦ ਚ ਮੇਰਾ ਉੱਠਣ ਦਾ ਨਹੀਂ ਜੀ ਕੀਤਾ।
ਅੱਛਾ, ਤੇ ਵੇ ਬੈਗ ਵੀ ਜਿੱਥੇ ਤੂੰ ਨਾ ਦੂਜਾ ਬਹਿਨੀ ਆ ਨਾ ਪੜ੍ਹਨ, ਬੈਗ ਉੱਥੇ ਰੱਖ ਦਿੰਨੀ ਆ। ਬੈਗ ਨਾ ਆਪਣਾ ਜਿੱਥੇ ਰੱਖੀਦਾ ਨਾ, ਉੱਥੇ ਰੱਖੀਦਾ ਹੁੰਦਾ ਵਾ, ਠੀਕ ਆ? ਏਦਾਂ ਫਿਰ ਨਾ ਘਰ ਗੰਦਾ ਲੱਗਦਾ। ਆਪਣਾ ਘਰ ਆਪਾਂ ਆਪੇ ਸਵਾਰ ਕੇ ਰੱਖਣਾ ਹੁੰਦਾ ਨਾ, ਹਨਾ? ਚੱਲ।
ਕੀ ਗੱਲਾਂ ਬਾਤਾਂ ਹੋਣ ਡਈਆਂ ਮਾਵਾਂ ਧੀਆਂ 'ਚ?
ਕੁਛ ਨਹੀਂ, ਸਿਰ ਵਾਹ ਕੇ ਹਟੀ ਸੀਗੀ।
ਹਾਂ।
ਤੇ ਉਦਾਂ ਹੀ ਮੈਂ ਕਹਿੰਦੀ ਵੀ ਬੈਗ ਚੁੱਕ ਕੇ ਰੱਖ ਲਿਆ ਕਰ ਆਪਣਾ, ਉਦਾਂ ਹੀ ਸੁੱਟ ਛੱਡਦੀ ਆ।
ਕੀ ਇਹਦਾ ਸਿਰ ਨਹੀਂ ਵਾਹਿਆ, ਸਿਰ ਲੇਟ ਵਾਹਿਆ ਇਹਦਾ ਹੁਣ?
ਇਹ ਮੈਂ ਖੇਡਣ ਲੱਗ ਪਈ, ਕਹਿੰਦੀ ਮੇਰੇ ਨਾਲ ਪਹਿਲਾਂ ਖੇਡ ਤੇ ਫੇਰ ਜਾ ਕੇ ਮੈਂ ਤੇ ਸਿਰ ਵਾਹੁਣਾ।
ਮਾਤਾ ਕਹਿਣ ਡਈ, ਕਹਿੰਦੀ ਅੱਜ ਉਹਨੇ ਸਿਰ ਨਹੀਂ ਵਾਹਿਆ ਉਹਦਾ।
ਆਹ ਮੰਮੀ ਨੂੰ ਗੁੱਸਾ ਜਿਹਾ ਆ ਗਿਆ। ਤੇ ਮੈਨੂੰ ਕਹਿੰਦੀ ਪਹਿਲਾਂ ਮੇਰੇ ਨਾਲ ਖੇਡੋ ਤੇ ਫੇਰ ਮੈਂ ਸਿਰ ਵਾਹੁਣਾ।
ਮੈਂ ਤੈਨੂੰ ਕਿਹਾ, ਮੈਂ ਕਿਹਾ ਉਹ ਆਪ ਜਿੱਦਾਂ ਕਰ ਜਾਂਦੀ ਵੀ ਪਹਿਲਾਂ ਕੋਈ ਨਾ ਕੋਈ ਮੇਰੇ ਨਾਲ ਖੇਡੇ ਜਾਂ ਮੈਂ ਆਹ ਕੰਮ ਫੇਰ ਕਰਦਾ।
ਨਹੀਂ, ਗਲਤੀ ਮੇਰੀ ਵੀ ਹੋ ਗਈ। ਮੈਂ ਸਗੋਂ ਇਹਨੂੰ ਕਹਿੰਦੀ ਵੀ ਪਹਿਲਾਂ ਮੇਰੇ ਤੋਂ ਸਿਰ ਵਾਹ ਲਾ ਤੇ ਫੇਰ ਖੇਡ ਲੈਂਦੇ ਆ।
ਨਹੀਂ, ਨਹੀਂ, ਪਹਿਲਾਂ ਵਾਹ ਦਿਆ ਕਰ ਐਵੇਂ, ਹੈਂ। ਬਾਹਰ ਵੀ ਨਿਆਣਾ ਸਿਰ ਸੁਰ ਵਾਹਿਆ, ਸੋਹਣਾ ਕੱਪੜੇ ਪਾਏ ਤੇ ਵਾਏ ਤੇ।
ਆ ਨਹੀਂ, ਸੋਹਣਾ ਤੇ ਲੱਗਦਾ, ਨਹਾ ਤੇ ਲਿਆ ਸੀ ਇਹਨੇ, ਪਰ ਸਿਰ ਹੀ ਰਹਿ ਗਿਆ ਸੀਗਾ।
ਤੂੰ ਵੀ ਪਹਿਲਾਂ ਸਿਰ ਵਾਹਿਆ ਕਰ ਨੀ।
ਮੇਰਾ ਜੀ ਨਹੀਂ ਕਰਦਾ ਪਹਿਲਾਂ ਵਾਹਣ ਨੂੰ।
ਕਿਉਂ ਨਹੀਂ ਕਰਦਾ? ਪਹਿਲਾਂ ਸਿਰ ਵਾਹਿਆ, ਫਿਰ ਦਾਦੀ ਅੰਮਾ ਗੁੱਸੇ ਹੁੰਦੀ ਆ ਨਾ, ਤੇਰੀ ਮਾਂ ਨੂੰ ਵੀ ਕਹਿੰਦੇ ਝਿੜਕਾਂ ਪੈ ਗਈਆਂ ਵੇਖ ਲੈ। ਤੇ ਜ਼ਰੂਰ ਝਿੜਕਾਂ ਪਾਉਣੀਆਂ, ਤੂੰ ਸਿਆਣੀ ਆ ਹੁਣ, ਤੂੰ ਕਿਹੜੀ ਨਿਆਣੀ ਆ?
ਪਾਪਾ।
ਹਾਂ।
ਇੱਕ ਗੱਲ ਦੱਸੋ, ਤੁਸੀਂ ਸਵੇਰ ਦੇ ਗਏ ਕਿੱਥੇ ਸੀਗੇ?
ਮੈਂ ਬਾਊ ਗਿਆ ਸੀ, ਆਪਣੀਆਂ ਕਣਕਾਂ ਵੇਖਣ ਗਿਆ ਸੀ।
ਤੇ ਮੈਨੂੰ ਦੱਸਿਆ ਹੀ ਨਹੀਂ ਸਵੇਰ ਦਾ।
ਤੂੰ ਤਾਂ ਸੁੱਤੀ ਸੀ ਜਦੋਂ ਮੈਂ ਗਿਆ।
ਮੈਂ ਲੱਭਣ ਡਈ ਸੀ ਤੁਹਾਨੂੰ ਘਰ ਵਿੱਚ।
ਅੱਛਾ, ਮੁੜ ਕੇ ਮੈਨੂੰ ਕੰਮ ਪੈ ਗਿਆ, ਮੈਂ ਬਾਹਰ ਚਲ ਗਿਆ ਏਦਾਂ ਹੀ। ਤੂੰ ਮੈਨੂੰ ਕਿਉਂ ਲੱਭਣ ਡਈ?
ਮੈਂ ਚੀਜ਼ੀ ਮੰਗਾਉਣੀ ਸੀ ਤੁਹਾਡੇ ਕੋਲ।
ਲੈ, ਚੀਜ਼ੀ ਜਿਹੜੀ ਘਰ ਹੈ ਨਹੀਂ ਚੀਜ਼ੀ?
ਮੈਗੀ ਹੈਗੀ ਬਸ। ਫਿਰ ਹੋਰ ਕੋਈ ਹੈ ਨਹੀਂ ਹੈਗਾ।
ਤੇ ਆਪਣੀ ਮੰਮੀ ਨੂੰ ਕਹਿੰਦੀ ਕੋਈ ਚੀਜ਼ ਬਣਾ ਦਿੰਦੀ।
ਘਰੇ ਨਾ ਪਾਸਤਾ ਹੈਗਾ, ਨਾ ਕੁਛ ਹੈਗਾ, ਫਿਰ ਕੀ ਕਹਿੰਦੀ?
ਚੱਲ ਪਤਾ ਤੇ ਕਰੀ, ਨਾਲੇ ਪੁੱਛ ਲੈਣੀ ਨਾ ਵੀ ਕੀ ਬਣਾਉਣਾ, ਵੀ ਕੋਈ ਆਉਂਦਾ ਆਪਣੀ ਮਾਂ ਨੂੰ ਤੇਰੀ ਨੂੰ। ਬਹਾਨੇ ਬਹਾਨੇ ਕੋਈ ਚੀਜ਼ਾਂ ਚੂਜ਼ਾਂ ਮੰਗਾ ਕੇ ਖਾ ਲਿਆ ਕਰ, ਬਣਾ ਲਿਆ ਕਰੂੰਗਾ, ਬਣਾ ਦੇ, ਆਹ ਬਣਾ ਦੇ, ਆਹ ਬਣਾ ਦੇ।
ਠੀਕ ਆ।
ਹੈਂ? ਨਾਲੇ ਉਹ ਵੀ ਆਹਰੇ ਲੱਗੀ ਰਹੂਗੀ, ਦਿਲ ਲੱਗ ਜੂਗਾ ਉਹਦਾ। ਹਨਾ, ਨਵੇਂ ਥਾਂ ਆਈ ਹੈ ਨਾ, ਜੇ ਕੱਲੀ ਰਹੂਗੀ ਤੇ ਫੇਰ ਉਹਦਾ ਦਿਲ ਨਹੀਂ ਲੱਗਣਾ। ਉਹਦਾ ਦਿਲ ਤੇ ਤੂੰ ਲਾਉਣਾ ਨਾ ਗੱਲਾਂ ਕਰ ਕਰਕੇ ਉਹਦੇ ਨਾਲ।
ਹਾਂ, ਉਹ ਤੇ ਮੇਰੇ ਨਾਲ ਹਰ ਵਾਰੀ ਖੇਡਦੇ ਰਹਿੰਦੇ, ਜੋ ਮੈਂ ਕਹਿਣਾ ਉਦੋਂ ਖੇਡ ਲੈਂਦੇ ਹੁੰਦੇ।
ਹਾਂ।
ਮੈਂ ਮੰਮਾ ਵਾਂਗੂ ਹੀ, ਮੰਮਾ ਜਦ ਮੈਂ ਪਹਿਲਾਂ ਕਹਿੰਦੀ ਹੁੰਦੀ ਸੀ ਕਿ ਮੰਮਾ ਮੇਰੇ ਨਾਲ ਖੇਡੋ, ਫਿਰ ਮੈਂ ਕੰਮ ਕਰਨਾ, ਮੰਮਾ ਵੀ ਮੇਰੇ ਨਾਲ ਖੇਡਦੇ ਤੇ ਆ ਨਵੀਂ ਮੰਮਾ ਵੀ।
ਚੱਲ ਪੁੱਤ, ਇਹ ਵੀ ਤੇਰੀ ਮੰਮਾ ਹੀ ਆ, ਇਹਨੂੰ ਹੁਣ ਆਪਣੀ ਮੰਮਾ ਹੀ ਸਮਝਣਾ ਵਾ, ਠੀਕ ਆ?
ਠੀਕ ਆ। ਫਿਰ ਮੈਂ ਮੰਮਾ ਨੂੰ ਕਹਿੰਦੀ ਕਿ ਮੈਨੂੰ ਮੈਗੀ ਬਣਾ ਦੇ।
ਚੱਲ ਕਹਿ, ਬਣਾ ਦੇਣੀ ਆ ਉਹਨੇ। ਸ਼ੁਕਰ ਆ ਪਰਮਾਤਮਾ, ਕੁੜੀ ਦਾ ਵੀ ਦਿਲ ਲੱਗਾ ਈ।
ਮੰਮਾ, ਮੈਨੂੰ ਮੈਗੀ ਬਣਾ ਦਿਓ।
ਕਿਉਂ? ਹੁਣ ਮੈਂ ਜੇ ਸ਼ਰਤ ਰੱਖਾਂ ਤੇਰੇ ਅੱਗੇ?
ਕਿਹੜੀ ਸ਼ਰਤ?
ਮੈਂ ਪੜਨ ਦੀ ਸ਼ਰਤ ਰੱਖੂੰਗੀ, ਇੰਨੀ ਪੜ੍ਹਾਈ ਕਰ ਤੇ ਫਿਰ ਮੈਂ ਤੈਨੂੰ ਮੈਗੀ ਬਣਾ ਦੂੰਗੀ।
ਉਹ ਤੇ ਮੈਂ ਪੜ੍ਹ ਹੀ ਲੈਣੀ ਇੰਨੀ, ਉਹਦੀ ਨਾ ਗੱਲ ਕਰੋ ਤੁਸੀਂ ਤੇ।
ਅੱਛਾ।
ਉਹ ਤੇ ਮੇਰਾ ਅੱਧਾ ਹੋ ਗਿਆ ਵਾ ਤੇ ਉਹ ਤੇ ਦੋ ਚੈਪਟਰ ਦੇ ਉਹ ਲੈ ਗਏ, ਵਰਡ ਮੀਨਿੰਗ ਰਹਿ ਗਏ।
ਅੱਛਾ।
ਬਸ।
ਐਡੀ ਜਲਦੀ ਪੜ੍ਹ ਲੈਣੀ?
ਹਾਂ।
ਠੀਕ ਆ, ਚੱਲ ਜਾ ਬਹਿ, ਮੈਂ ਬਣਾਉਣੀ ਆ ਮੈਗੀ।
ਠੀਕ।
ਠੀਕ ਆ।
ਓਕੇ।